ਕਣਕ ਨੂੰ ਬਈ ਪਹਿਲਾ ਪਾਣੀ ਜੇ ਸਮੇਂ ਸਿਰ ਲੱਗ ਜੇ ਤਾਂ ਐਂਡ ਤੱਕ ਝਾੜ ਵਧਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਕਿਵੇਂ ਕਰਦਾ? ਕਿਉਂਕਿ ਜਿਹੜੀ ਕਣਕ ਦੀ ਸਮਰੱਥਾ ਹੁੰਦੀ ਹੈ, ਇਹਨੇ ਬੂਝਾ ਬਣਾਉਣਾ ਹੁੰਦਾ ਕਣਕ ਨੇ, ਉਹ ਵੀਹ ਦਿਨਾਂ ਤੋਂ ਲੈ ਕੇ ਪਚਵੰਜਾ ਦਿਨਾਂ ਦੇ ਵਿੱਚ ਵਿੱਚ ਬਣਾਉਣਾ ਹੁੰਦਾ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਪਾਣੀ ਬਾਹਲਾ ਲੇਟ ਲੈ ਚੱਕਦੇ। ਜਿਹੜੇ ਸੇਮ ਵਾਲੇ ਏਰੀਏ ਆ ਬਾਈ, ਉੱਥੇ ਕੋਈ ਚੱਕਰ ਨਹੀਂ, ਉੱਥੇ ਲੇਟ ਹੋ ਜਾਂਦਾ, ਪਰ ਜਿਹੜੇ ਆਪਣੇ ਵਾਹਣ ਨੇਗੇ ਉਹਨਾਂ ਵਿੱਚ ਪਾਣੀ ਬਾਈ ਵੀਹ ਇੱਕੀ ਦਿਨਾਂ ਤੋਂ ਬਾਅਦ ਬਾਅਦ ਪਾਣੀ ਲਾ ਦਿਓ। ਜਿਹੜੀ ਵੀ ਚੀਜ਼ ਪਾਉਣੀ ਹੈ, ਯੂਰੀਆ ਪਾਉਣਾ, ਸਲਫਰ ਪਾਉਣਾ, ਜ਼ਿੰਕ ਪਾਉਣੀ ਹੈ ਜਾਂ ਮੈਗਨੀਜ਼ ਕਰਨਾ ਹੈ, ਉਹ ਪਚਵੰਜਾ ਦਿਨਾਂ ਦੇ ਵਿੱਚ ਵਿੱਚ ਉਹਦੀ ਜਿਹੜੀ ਵੀ ਖੁਰਾਕ ਹੈ ਕਣਕ ਦੀ ਪੂਰੀ ਕਰ ਦਿਓ, ਉਹ ਐਂਡ ਤੱਕ ਕੰਮ ਕਰੂ, ਕਿਉਂਕਿ ਵੀਹ ਤੋਂ ਲੈ ਕੇ ਪਚਵੰਜਾ ਦਿਨਾਂ ਦੇ ਵਿੱਚ ਵਿੱਚ ਇਹਨੇ ਆਪਦਾ ਬੂਝਾ ਬਣਾਉਣਾ ਹੈਗਾ। ਉਸ ਤੋਂ ਬਾਅਦ ਤਾਂ ਜੇ ਆਪਾਂ ਕਈ ਵਾਰੀ ਸੱਤਰ ਦਿਨਾਂ ਤੇ ਰੇਹ ਲੈ ਜਾਂਦੇ ਹਾਂ, ਸੱਠ ਦਿਨਾਂ ਤੇ ਰੇਹ ਲੈ ਜਾਂਦੇ ਹਾਂ ਬਾਈ, ਉਸ ਤੋਂ ਬਾਅਦ ਤਾਂ ਇਹਨੇ ਇਕੱਲਾ ਵਧਣ ਦਾ ਕੰਮ ਕਰਨਾ, ਨਾ ਕਿ ਬੂਝਾ ਬਣਾਉਣਾ। ਇਸ ਗੱਲ ਨੂੰ ਜ਼ਰੂਰ ਧਿਆਨ 'ਚ ਰੱਖਿਓ ਬਾਈ, ਤੇ ਝਾੜ 'ਚ ਜ਼ਰੂਰ ਫਾਇਦਾ ਹੋਊਗਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਵੀਰੇ।